ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੈ ਤੇ ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨੀ ਹੈ। ਗੱਲਬਾਤ ਕਰਾਂਗੇ ਵੋਟ ਪਾਉਣ ਵੇਲੇ ਉਂਗਲ ਤੇ ਜਿਹੜੀ ਸਿਆਹੀ ਲਗਾਈ ਜਾਂਦੀ ਹੈ, ਇਹਦਾ ਇਤਿਹਾਸ ਕੀ ਹੈ। ਤੇ ਬੜੀ ਦਿਲਚਸਪ ਹੈ ਵੀਡੀਓ ਅੱਜ ਦੀ ਤੇ ਨਵੀਂ ਜਾਣਕਾਰੀ ਵੀ ਤੁਹਾਨੂੰ ਮਿਲੂਗੀ। ਵੀਡੀਓ ਨੂੰ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲੈਣ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤਾਂ ਦੋਸਤੋ, ਭਾਰਤ ਵਿੱਚ ਜਦੋਂ ਤੁਸੀਂ ਕਿਸੇ ਵੀ ਚੋਣ ਵਿੱਚ ਆਪਣੀ ਵੋਟ ਪਾਉਂਦੇ ਹੋ ਤਾਂ ਖੱਬੇ ਹੱਥ ਦੀ ਉਂਗਲ ਤੇ ਸਿਆਹੀ ਨਾਲ ਨਿਸ਼ਾਨ ਲਗਾਉਣ ਦੀ ਪਰੰਪਰਾ ਰਹੀ ਹੈ, ਔਰ ਇਹ ਚੀਜ਼ ਇਹ ਦਰਸਾਉਂਦੀ ਹੈ ਕਿ ਤੁਸੀਂ ਆਪਣੀ ਵੋਟ ਪਾ ਦਿੱਤੀ ਹੈ। ਔਰ ਇਹ ਇੱਕ ਐਦਾਂ ਦੀ ਸਿਆਹੀ ਹੈ ਜਿਹਦੇ ਦਾਗ ਛੇਤੀ ਨਹੀਂ ਮਿਟਦੇ। ਸ਼ੁਰੂ ਵਿੱਚ ਇਹ ਜਾਮਣੀ ਰੰਗ ਦੀ ਦਿਖਾਈ ਦਿੰਦੀ ਹੈ, ਪਰ ਸਮਾਂ ਬੀਤਣ ਦੇ ਨਾਲ ਇਹ ਕਾਲੀ ਹੋ ਜਾਂਦੀ ਹੈ। ਇਹਨੂੰ ਅਮਿੱਟ ਸਿਆਹੀ ਜਾਂ ਇੰਡੇਲੀਬਲ ਸਿਆਹੀ ਵਜੋਂ ਵੀ ਜਾਣਿਆ ਜਾਂਦਾ। ਸਿਆਹੀ ਲਾਉਣ ਦਾ ਇੱਕ ਫਾਇਦਾ ਇਹ ਹੈ ਕਿ ਬੰਦੇ ਨੇ ਵੋਟ ਪਾਤੀ, ਦੂਜਾ ਫਾਇਦਾ ਇਹ ਕਿ ਉਹ ਬੰਦਾ ਦੁਬਾਰੇ ਵੋਟ ਨਹੀਂ ਪਾ ਸਕਦਾ। ਭਾਰਤ ਵਿੱਚ ਇਹ ਨਹੀਂ ਬਲਕਿ ਦੁਨੀਆ ਦੇ ਹੋਰ ਕਈ ਦੇਸ਼ਾਂ 'ਚ ਵੀ ਵੋਟ ਪਾਉਣ ਤੋਂ ਬਾਅਦ ਸਿਆਹੀ ਨਾਲ ਨਿਸ਼ਾਨ ਲਗਾਇਆ ਜਾਣਾ ਲਾਜ਼ਮੀ ਹੈ। ਵੈਸੇ ਖਾਸ ਗੱਲ ਇਹ ਹੈ ਕਿ ਦੁਨੀਆ ਦੇ ਜ਼ਿਆਦਾਤਰ ਦੇਸ਼ਾਂ 'ਚ ਇਹ ਸਿਆਹੀ ਭਾਰਤ ਤੋਂ ਹੀ ਭੇਜੀ ਜਾਂਦੀ ਹੈ। ਤਾਂ ਕਿੱਥੇ ਤੇ ਕੌਣ ਬਣਾਉਂਦਾ ਹੈ ਸਿਆਹੀ? ਹੁਣ ਇਹ ਸਵਾਲ ਤੁਹਾਡੇ ਮਨ 'ਚ ਵੀ ਜ਼ਰੂਰ ਉੱਠ ਰਿਹਾ ਹੋਣਾ ਕਿ ਸਿਆਹੀ ਭਾਰਤ ਵਿੱਚ ਕਿੱਥੇ ਬਣਦੀ ਹੈ। ਦਰਅਸਲ ਇਹ ਭਾਰਤ ਵਿੱਚ ਦੋ ਥਾਵਾਂ ਤੇ ਬਣਦੀ ਹੈ। ਤੇਲੰਗਾਨਾ, ਇਹਦੇ ਹੈਦਰਾਬਾਦ ਦੀ ਰਾਇਡੂ ਲੈਬ ਅਤੇ ਕਰਨਾਟਕਾ ਦੇ ਮੈਸੂਰ ਦੀ ਮੈਸੂਰ ਪੇਂਟਸ ਅਤੇ ਵਾਰਨਿਸ਼ ਲਿਮਟਿਡ ਕੰਪਨੀ ਹੀ ਇਸ ਸਿਆਹੀ ਨੂੰ ਬਣਾਉਂਦੀਆਂ ਹੈ। ਭਾਰਤੀ ਚੋਣ ਕਮਿਸ਼ਨ ਮੈਸੂਰ ਪੇਂਟਸ ਅਤੇ ਵਾਰਨਿਸ਼ ਲਿਮਟਿਡ ਕੰਪਨੀ 'ਚ ਬਣੀ ਸਿਆਹੀ ਦੀ ਵਰਤੋਂ ਕਰਦਾ ਹੈ, ਜਦਕਿ ਰਾਇਡੂ ਲੈਬ 'ਚ ਬਣੀ ਸਿਆਹੀ ਦੁਨੀਆ ਭਰ ਦੇ ਦੂਜੇ ਦੇਸ਼ਾਂ 'ਚ ਭੇਜੀ ਜਾਂਦੀ ਹੈ। ਦੁਨੀਆ ਦੇ ਲਗਭਗ 90 ਦੇਸ਼ਾਂ 'ਚ ਇਸ ਸਿਆਹੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦੀ 30 ਦੇਸ਼ਾਂ 'ਚ ਸਪਲਾਈ ਮੈਸੂਰ ਪੇਂਟਸ ਅਤੇ ਵਾਰਨਿਸ਼ ਲਿਮਟਿਡ ਕੰਪਨੀ ਵੱਲੋਂ ਹੀ ਕਰੀ ਜਾਂਦੀ ਹੈ। ਸ਼ੁਰੂਆਤੀ ਦਿਨਾਂ 'ਚ ਇਸ ਸਿਆਹੀ ਨੂੰ ਛੋਟੀਆਂ-ਛੋਟੀਆਂ ਬੋਤਲਾਂ 'ਚ ਭਰ ਕੇ ਬਰਾਮਦ ਕੀਤਾ ਜਾਂਦਾ ਸੀ। ਰਾਇਡੂ ਲੈਬ ਦੇ CEO Shashank Rayudu ਮੁਤਾਬਕ ਇਹ ਨਵੀਆਂ ਤਕਨੀਕਾਂ ਦੇ ਕਾਰਨ ਸਾਲ 2014 ਤੋਂ ਬਾਅਦ ਸਿਆਹੀ ਨਾਲ ਬਣੇ ਮਾਰਕਰ ਬਰਾਮਦ ਕੀਤੇ ਜਾ ਰਹੇ ਨੇ। ਇਸ ਸਿਆਹੀ ਦੀ ਵਰਤੋਂ ਪਲਸ ਪੋਲੀਓ ਪ੍ਰੋਗਰਾਮ 'ਚ ਵੀ ਕੀਤੀ ਜਾਂਦੀ ਹੈ। ਜਿਨ੍ਹਾਂ ਬੱਚਿਆਂ ਨੂੰ ਟੀਕਾ ਲੱਗ ਜਾਂਦਾ ਹੈ, ਉਹਨਾਂ ਦੀ ਪਛਾਣ ਰੱਖਣ ਲਈ ਇਸ ਸਿਆਹੀ ਨਾਲ ਨਿਸ਼ਾਨ ਲਾਇਆ ਜਾਂਦਾ।
ਚੋਣਾਂ ਦੌਰਾਨ ਜਾਮਣੀ ਰੰਗ ਦੀ ਇਸ ਸਿਆਹੀ ਨੂੰ ਖੱਬੇ ਹੱਥ ਦੀ ਇੰਡੈਕਸ ਪਹਿਲੀ ਉਂਗਲੀ ਤੇ ਲਾਇਆ ਜਾਂਦਾ। ਇਹਦਾ ਦਾਗ ਆਸਾਨੀ ਨਾਲ ਨਹੀਂ ਜਾਂਦਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਸਾਬਣ, ਪਾਊਡਰ ਜਾਂ ਤੇਲ ਲਾ ਲਓ, ਇਹ ਨਹੀਂ ਮਿਟਦਾ। ਇਹਦੇ ਨਿਰਮਾਣ 'ਚ ਕਈ ਤਰ੍ਹਾਂ ਦੇ ਰਸਾਇਣਾਂ ਦੀ ਵਰਤੋਂ ਹੁੰਦੀ ਹੈ। ਇਹਦੇ 'ਚ 10 ਤੋਂ 18% ਤੱਕ ਸਿਲਵਰ ਨਾਈਟ੍ਰੇਟ ਹੁੰਦਾ ਹੈ। ਇਲੈਕਟੋਰਲ ਇੰਕ ਵਿੱਚ 10 ਤੋਂ 18% ਸਿਲਵਰ ਨਾਈਟ੍ਰੇਟ ਕੈਮੀਕਲ ਹੁੰਦਾ ਹੈ। ਜਦੋਂ ਚੋਣ ਅਧਿਕਾਰੀ ਇਸ ਨੂੰ ਉਂਗਲੀ ਤੇ ਲਾਉਂਦੇ ਹੈ ਤਾਂ ਇਹ ਸਾਡੇ ਸਰੀਰ 'ਚ ਮੌਜੂਦ ਲੂਣ ਨਾਲ ਪ੍ਰਤੀਕਿਰਿਆ ਕਰਦਾ ਤੇ ਸਿਲਵਰ ਕਲੋਰਾਈਡ ਬਣਾਉਂਦਾ ਹੈ, ਕਿਉਂਕਿ ਸਿਲਵਰ ਕਲੋਰਾਈਡ ਪਾਣੀ ਵਿੱਚ ਨਹੀਂ ਘੁਲਦਾ, ਇਹ ਸਾਡੀ ਚਮੜੀ ਨਾਲ ਜੁੜਿਆ ਰਹਿੰਦਾ ਹੈ। ਉਂਗਲੀ ਤੇ ਲਾਉਣ ਦੇ ਸਕਿੰਟਾਂ ਦੇ ਅੰਦਰ ਆਪਣਾ ਨਿਸ਼ਾਨ ਬਣਾ ਲੈਂਦਾ ਤੇ 40 ਸਕਿੰਟਾਂ ਵਿੱਚ ਇਹ ਪੂਰੀ ਤਰ੍ਹਾਂ ਸੁੱਕ ਜਾਂਦਾ ਹੈ। ਖਾਸ ਗੱਲ ਇਹ ਹੈ ਕਿ ਪਾਣੀ ਦੇ ਸੰਪਰਕ 'ਚ ਆਉਣ ਤੋਂ ਬਾਅਦ ਇਹਦਾ ਰੰਗ ਕਾਲਾ ਹੋ ਜਾਂਦਾ। ਤੁਸੀਂ ਜਿੰਨਾ ਮਰਜ਼ੀ ਸਾਬਣ, ਪਾਊਡਰ ਜਾਂ ਤੇਲ ਰਗੜੋ, ਇਹ ਮਿਟਦਾ ਨਹੀਂ। ਇਹਦਾ ਨਿਸ਼ਾਨ ਘੱਟੋ ਘੱਟ 72 ਘੰਟਿਆਂ ਤੱਕ ਚਮੜੀ ਤੋਂ ਨਹੀਂ ਹਟਾਇਆ ਜਾ ਸਕਦਾ, ਇਸ ਤੋਂ ਵੱਧ ਵੀ ਲੱਗ ਜਾਂਦੇ। ਤਾਂ ਭਾਰਤੀ ਚੋਣ ਕਮਿਸ਼ਨ ਵੱਲੋਂ ਹਰ ਚੋਣਾਂ ਦੌਰਾਨ ਲੱਖਾਂ ਦੀ ਗਿਣਤੀ 'ਚ ਸਿਆਹੀ ਦਾ ਆਰਡਰ ਦਿੱਤਾ ਜਾਂਦਾ। ਚੋਣ ਕਮਿਸ਼ਨ ਅਨੁਸਾਰ 2014 ਦੀਆਂ ਆਮ ਚੋਣਾਂ ਦੌਰਾਨ ਸਿਆਹੀ ਦੀਆਂ 21 ਲੱਖ ਬੋਤਲਾਂ ਮੰਗਵਾਈਆਂ ਸਨ, ਜੋ ਕਿ 2019 ਦੀਆਂ ਆਮ ਚੋਣਾਂ 'ਚ ਵੱਧ ਕੇ 26 ਲੱਖ ਹੋ ਗਈਆਂ ਸਨ। ਇਹਦੀ ਵਰਤੋਂ 1960 ਦੇ ਦਹਾਕੇ ਤੋਂ ਹੋ ਰਹੀ ਹੈ। ਤਾਂ ਚੋਣ ਕਮਿਸ਼ਨ ਵੱਲੋਂ ਮਾਰਚ 2015 'ਚ ਜਾਰੀ ਹੋਏ ਇੱਕ ਆਦੇਸ਼ ਦੇ ਮੁਤਾਬਕ ਸਿਆਹੀ ਖੱਬੇ ਹੱਥ ਦੀ ਪਹਿਲੀ ਉਂਗਲੀ ਦੇ ਨਹੁੰ ਦੇ ਆਖਰੀ ਸਿਰੇ ਤੋਂ ਪਹਿਲੇ ਜੋੜ ਦੇ ਹੇਠਾਂ ਤੱਕ ਬੁਰਸ਼ ਨਾਲ ਲਗਾਈ ਜਾਏਗੀ। ਇਸ ਬੁਰਸ਼ ਨਾਲ ਇਹ ਸਿਆਹੀ ਲਗਾਈ ਜਾਂਦੀ ਹੈ ਜਿਹੜੇ ਬੁਰਸ਼ ਨਾਲ, ਉਹ ਵੀ ਮੈਸੂਰ ਪੇਂਟਸ ਅਤੇ ਵਾਰਨਿਸ਼ ਲਿਮਟਿਡ ਵੱਲੋਂ ਹੀ ਤਿਆਰ ਕੀਤਾ ਜਾਂਦਾ। EVM control unit ਦੇ ਇੰਚਾਰਜ ਪੋਲਿੰਗ ਅਫਸਰ ਦਾ ਕੰਮ ਇਹ ਯਕੀਨੀ ਬਣਾਉਣਾ ਹੁੰਦਾ ਕਿ ਕੰਟਰੋਲ ਬੈਲਟ ਬਟਨ ਦਬਾਉਣ ਤੋਂ ਪਹਿਲਾਂ ਵੋਟਰ ਦੀ ਉਂਗਲੀ ਤੇ ਸਿਆਹੀ ਦਾ ਨਿਸ਼ਾਨ ਪੂਰੀ ਤਰ੍ਹਾਂ ਨਾਲ ਲੱਗਿਆ ਵਾ ਹੋਣਾ ਚਾਹੀਦਾ। ਇੱਕ ਸਵਾਲ ਇਹ ਵੀ ਉੱਠਦਾ ਕਿ ਜੇਕਰ ਕਿਸੇ ਵੋਟਰ ਦੇ ਹੱਥ ਪਿਛਲੀਆਂ ਚੋਣਾਂ ਦੀ ਸਿਆਹੀ ਨਾਲ ਨਿਸ਼ਾਨ ਲੱਗਿਆ ਹੋਵੇ ਤਾਂ ਸਿਆਹੀ ਕਿੱਥੇ ਲਾਈ ਜਾਊਗੀ? ਇਸ ਸਵਾਲ ਦੇ ਜਵਾਬ ਚੋਣ ਕਮਿਸ਼ਨ ਨੇ ਸੂਬਿਆਂ ਦੇ ਮੁੱਖ ਚੋਣ ਅਧਿਕਾਰੀਆਂ ਨੂੰ ਮਾਰਚ 2021 'ਚ ਲਿਖੇ ਇੱਕ ਪੱਤਰ 'ਚ ਦਿੱਤਾ ਹੈ। ਕਮਿਸ਼ਨ ਨੇ ਇਸ ਪੱਤਰ 'ਚ ਲਿਖਿਆ, ਉਹ ਕਹਿੰਦਾ ਕਿ ਜੇਕਰ ਖੱਬੇ ਹੱਥ ਦੀ ਪਹਿਲੀ ਉਂਗਲੀ ਤੇ ਪਿਛਲੀਆਂ ਚੋਣਾਂ ਦੀ ਸਿਆਹੀ ਹੈ ਅਤੇ ਉਹਦੇ ਨਿਸ਼ਾਨ ਦਿਖਾਈ ਦੇ ਰਹੇ ਨੇ ਤਾਂ ਸਿਆਹੀ ਖੱਬੇ ਹੱਥ ਦੀ ਪਹਿਲੀ ਉਂਗਲ ਦੀ ਥਾਂ ਵਿਚਕਾਰਲੀ ਉਂਗਲ ਤੇ ਲਾਈ ਜਾਊਗੀ। ਕਮਿਸ਼ਨ ਦਾ ਕਹਿਣਾ ਕਿ ਜੇਕਰ ਵਿਚਕਾਰਲੀ ਉਂਗਲੀ ਤੇ ਵੀ ਸਿਆਹੀ ਲੱਗੀ ਵੀ ਹੋਵੇ ਤਾਂ ਇਹ ਰਿੰਗ ਫਿੰਗਰ ਯਾਨੀ ਕਿ ਉਸ ਤੋਂ ਅਗਲੀ ਉਂਗਲ ਤੇ ਲਗਾਈ ਜਾਏਗੀ। ਇਹਦੇ ਲਈ ਇਹ ਜ਼ਰੂਰੀ ਹੈ ਕਿ ਮੌਜੂਦਾ ਚੋਣਾਂ ਅਤੇ ਪਿਛਲੀਆਂ ਚੋਣਾਂ ਦਾ ਅੰਤਰ 2 ਮਹੀਨਿਆਂ ਤੋਂ ਵੱਧ ਨਾ ਹੋਵੇ।
ਤਾਂ ਦੋਸਤੋ, ਇਹ ਸੀ ਸਿਆਹੀ ਦੀ ਚੱਕਰਬਾਜੀ ਜਿਹੜੀ ਚੋਣਾਂ ਵੇਲੇ ਉਂਗਲੀ ਤੇ ਲਾਉਂਦੇ ਆ। ਤਾਂ ਮਿਲਦੇ ਹਾਂ ਦੋਸਤੋ ਅਗਲੀ ਇੱਦਾਂ ਦੀ ਹੀ ਦਿਲਚਸਪ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।